ਪਹਿਲੇ ਵਾਰੀ ਡੈਮੋਕ੍ਰੇਸੀ ਦਾ ਇਹ ਹਾਲ ਪੂਰੇ ਦੇਸ਼ ਨੇ ਨੰਗਾ ਨਾਚ ਵੇਖਿਆ। ਸੋ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਮੈਨੂੰ ਲੱਗਦਾ ਕਿ ਉਹ ਮੇਅਰ ਸਮਝਦਾਰ ਹੋਏਗਾ ਕਿ ਹੁਣ ਫੈਸਲਾ ਮੇਰੇ ਖਿਲਾਫ ਆਏਗਾ। ਤਾਂ ਇਸ ਤਰ੍ਹਾਂ ਸੀਗਾ ਕਿ ਧਾਰਾ ਜਿਵੇਂ ਕੋਈ ਲਾੜਾ ਮੰਗ ਕੇ ਲਿਆਂਦਾ ਹੁੰਦਾ, ਫੜ ਕੇ ਲਿਆ ਕੇ ਉਹਨੂੰ ਕੁਰਸੀ ਤੇ ਬਾਤਾ।
ਜੇਕਰ ਦੁਬਾਰਾ ਵੜਿੰਗ ਸਾਹਿਬ ਇਲੈਕਸ਼ਨ ਹੁੰਦੇ ਨੇ ਤਾਂ ਸਪਸ਼ਟ ਹੈ, ਕਿਉਂਕਿ ਤਿੰਨ ਜਿਹੜੇ ਨੇ ਕਾਉਂਸਲਰ ਆਮ ਆਦਮੀ ਪਾਰਟੀ ਦੇ BJP ਦੇ ਵਿੱਚ ਚਲੇ ਗਏ, ਹੁਣ ਇੰਡੀਆ ਅਲਾਈਅੰਸ ਲੱਗਦਾ ਉੱਥੇ ਕੰਮ ਕਰੂ।
BJP ਹੈ, ਉਹ ਇੱਧਰ ਉੱਧਰ ਦੀ ਜਗ੍ਹਾ ਭਾਲਦੀ ਫਿਰ ਰਹੀ ਹੈ ਕਿਵੇਂ ਨਾ ਕਿਵੇਂ। ਉੱਤੋਂ ਇਲੈਕਸ਼ਨਸ ਆ ਗਿਆ, ਹੁਣ ਇੱਕ ਹੋਰ ਲਾਲੀਪੌਪ ਦੇਣ ਦੀ ਕੋਸ਼ਿਸ਼ ਕਰਨਗੇ ਕਿਸਾਨਾਂ ਨੂੰ। ਅੱਜ ਕਿਸਾਨ ਨੂੰ ਸਤਾਈ ਰੁਪਏ ਪ੍ਰਤੀ ਦਿਨ ਦੀ ਆਮਦਨ ਹੈ, ਸਭ ਤੋਂ ਘੱਟ ਆਮਦਨ ਇੱਕ ਕਿਸਾਨ ਨੂੰ ਹੈ।
ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ, ਇੱਕ ਪਾਸੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਦੂਸਰੇ ਪਾਸੇ ਅਗਰ ਚੰਡੀਗੜ੍ਹ ਦੀ ਅਸੀਂ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਮੇਅਰ ਚੋਣਾਂ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ ਸੀ, ਇੱਕ ਵੱਡਾ ਜਿਹੜਾ ਹੈ ਫੈਸਲਾ ਅਸੀਂ ਕਹਿ ਸਕਦੇ ਹਾਂ, ਮੇਅਰ ਨੇ ਜਿਹੜਾ ਅਸਤੀਫਾ ਦੇ ਦਿੱਤਾ ਆਪਣੀ ਅਹੁਦੇ ਦੇ ਉੱਤੋਂ ਮਨੋਜ ਤੇ। ਸਾਡਾ ਅਮਰਿੰਦਰ ਸਿੰਘ ਰਾਜਾ ਵੜਿੰਗ। ਵੜਿੰਗ ਸਾਹਿਬ, ਕਿਵੇਂ ਦੇਖਦੇ ਹੋ? ਬੜੀ ਲੰਬੀ ਲੜਾਈ, ਹਾਲਾਂਕਿ ਕੋਰਟ ਦੇ ਵਿੱਚੋਂ ਅੱਜ ਡਿਸੀਜਨ ਵੀ ਆਣਾ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਅਸਤੀਫਾ ਦਿੱਤਾ ਜਾਂਦਾ।
ਦੇਖੋ ਜੀ, ਲੋਕਤੰਤਰ ਦਾ ਕਤਲ ਹੋਇਆ, ਸਾਰੀ ਦੁਨੀਆ ਨੇ ਦੇਖਿਆ। ਪਹਿਲੇ ਵਾਰੀ ਡੈਮੋਕ੍ਰੇਸੀ ਦਾ ਇਹ ਹਾਲ ਪੂਰੇ ਦੇਸ਼ ਨੇ ਨੰਗਾ ਨਾਚ ਵੇਖਿਆ। ਸੋ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਮੈਨੂੰ ਲੱਗਦਾ ਕਿ ਉਹ ਮੇਅਰ ਸਮਝਦਾਰ ਹੋਏਗਾ ਕਿ ਹੁਣ ਫੈਸਲਾ ਮੇਰੇ ਖਿਲਾਫ ਆਏਗਾ ਔਰ ਉਸ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੋਣਾ। ਪਹਿਲਾਂ ਹੀ ਕੁਰਸੀ ਤੇ ਨਹੀਂ ਬਹਿਣਾ ਚਾਹੀਦਾ ਸੀ। ਉਹ ਤਾਂ ਇਸ ਤਰ੍ਹਾਂ ਸੀਗਾ ਕਿ ਧਾਰਾ ਜਿਵੇਂ ਕੋਈ ਲਾੜਾ ਮੰਗ ਕੇ ਲਿਆਂਦਾ ਹੁੰਦਾ, ਫੜ ਕੇ ਲਿਆ ਕੇ ਉਹਨੂੰ ਕੁਰਸੀ ਤੇ ਬਾਤਾ। ਸੋ ਪਹਿਲਾਂ ਹੀ ਜਿਹੜੀ ਗੈਰ ਸੰਵਿਧਾਨਿਕ ਗੱਲ ਹੈ, ਉਹਦੇ ਤੇ ਨਜ਼ਰ ਰੱਖਣੀ ਚਾਹੀਦੀ ਹੈ ਕਿ ਸਾਨੂੰ ਕੋਈ ਵੀ ਗੈਰ ਸੰਵਿਧਾਨਿਕ ਕੰਮ ਨਹੀਂ ਕਰਨਾ ਚਾਹੀਦਾ।
ਹੁਣ ਜੇਕਰ ਦੁਬਾਰਾ ਵੜਿੰਗ ਸਾਹਿਬ ਇਲੈਕਸ਼ਨ ਹੁੰਦੇ ਨੇ ਤਾਂ ਸਪਸ਼ਟ ਹੈ, ਕਿਉਂਕਿ ਤਿੰਨ ਜਿਹੜੇ ਨੇ ਕਾਉਂਸਲਰ ਆਮ ਆਦਮੀ ਪਾਰਟੀ ਦੇ BJP ਦੇ ਵਿੱਚ ਚਲੇ ਗਏ, ਹੁਣ ਇੰਡੀਆ ਅਲਾਈਅੰਸ ਲੱਗਦਾ ਉੱਥੇ ਕੰਮ ਕਰੂ।
ਚਲੋ ਜੀ, ਇਹ ਤਾਂ ਮੌਕਾ ਦੱਸੇਗਾ ਕੌਣ ਕਿਹਦੇ ਨਾਲ ਚਲਾ ਗਿਆ ਜਾਂ ਕਿਹਦੇ ਨਾਲ ਨਹੀਂ ਚਲਾ ਗਿਆ, ਬਟ ਇੰਡੀਆ ਅਲਾਈਅੰਸ ਤਾਂ ਹੈਗਾ ਹੀ ਹੈ ਜੀ। ਬਾਕੀ ਇਹ ਜਿਹੜਾ ਜਿਹੜੀਆਂ ਇਹ ਇੰਡੀਆ ਅਲਾਈਅੰਸ ਦੀਆਂ ਗੱਲਾਂ, ਇਹ ਸਾਡੇ ਨਾਲ ਤਾਂ ਬਹੁਤ ਘੱਟ ਡਿਸਕਸ ਹੁੰਦੀਆਂ। This is higher level ਜਿਹੜਾ ਕੰਮ ਹੈ, ਖਰਗੇ ਸਾਹਿਬ ਉੱਥੇ ਜਿਹੜੀਆਂ ਕਮੇਟੀਆਂ ਬਣੀਆਂ ਉਹ ਡਿਸਕਸ਼ਨਸ ਕਰ ਰਹੀਆਂ। ਅਸੀਂ ਤਾਂ ਇੱਥੇ ਕਹਿ ਰਹੇ ਹਾਂ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜਨਾ ਹੈ, ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਔਰ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਸਾਡੀ ਤਿਆਰੀ ਹੈ। ਔਰ ਮੈਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਹੈ ਕਿ ਐਵੇਂ ਰੋਜ਼ ਇੱਧਰ ਉੱਧਰ ਦੀਆਂ ਗੱਲਾਂ ਕਰਨ ਨਾਲੋਂ ਸਾਰੇ ਜਾਣੇ ਅੱਡ ਅੱਡ ਲੜੀਏ, ਨਾਲੇ ਸਾਨੂੰ ਪਤਾ ਲੱਗ ਜਾਏਗਾ, ਸਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ, BJP ਨੂੰ, ਅਕਾਲੀ ਦਲ ਨੂੰ, ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਵੀ ਕਿਹਦੇ 'ਚ ਕਿੰਨਾ ਕੁ ਦਮ ਹੈਗਾ।
ਤੁਹਾਡੇ ਹਾਈ ਕਮਾਂਡ ਨੇ ਲੈ ਲਿਆ ਹੋਇਆ ਡਿਸੀਜਨ ਕਿ ਤੇਰਾਂ ਦੇ ਤੇਰਾਂ ਸੀਟਾਂ ਤੇ ਕਾਂਗਰਸ ਕੱਲੀ ਲੜ?
ਸਾਡੇ ਹਾਈ ਕਮਾਂਡ ਨੇ ਤਾਂ ਕਦੇ ਸਾਨੂੰ ਕਿਹਾ ਹੀ ਨਹੀਂ ਸੀਗਾ। ਤੁਸੀਂ ਹਮੇਸ਼ਾ ਸਾਨੂੰ ਸੁਣਿਆ, ਇਹ ਮੀਡੀਆ ਦੀ ਕ੍ਰੀਏਸ਼ਨ ਸੀਗੀ ਕਿ ਤੁਹਾਡਾ ਅਲਾਈਅੰਸ ਹੋ ਰਿਹਾ। ਮੈਂ ਤੁਹਾਨੂੰ ਕਹਿੰਦਾ ਸੀ ਕਿ ਤੁਸੀਂ ਛੇ ਮਹੀਨੇ ਪਹਿਲਾਂ ਹੀ ਗੱਲਾਂ ਚਲਾ ਰੱਖੀਆਂ। ਅਸੀਂ ਹਮੇਸ਼ਾ ਹੀ ਹਰ ਮੰਚ ਤੇ ਹਰ ਜਗ੍ਹਾ ਤੇ ਇੱਕ ਹੀ ਗੱਲ ਕਹੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਤੇ ਤਿਆਰੀ ਕਰ ਰਹੇ ਹਾਂ।
ਅਰਵਿੰਦ ਕੇਜਰੀਵਾਲ ਹੋਰੀ ਤਾਂ ਕਹਿ ਗਏ ਹੋਏ ਆ, ਉਹਨਾਂ ਦੇ ਵੱਲੋਂ ਤਾਂ ਇਸ ਮਹੀਨੇ ਅਨਾਉਂਸਮੈਂਟ ਕਰ ਦਿੱਤੀ ਜਾਏਗੀ ਉਮੀਦਵਾਰਾਂ ਦੀ।
ਚਲੋ ਚੰਗੀ ਗੱਲ ਹੈ ਜੀ, ਹਰੇਕ ਕੋਈ ਕਿਸੇ ਪਾਰਟੀ ਤੇ ਅਹਿਸਾਨ ਥੋੜ੍ਹੀ ਹੈ, ਸਭ ਨੇ ਆਪਦੇ ਆਪਦੇ ਉਮੀਦਵਾਰ ਐਲਾਨੇ ਔਰ ਜਿੰਨੀ ਜਲਦੀ ਕਰ ਲੈਣਗੇ ਉਹਨਾਂ ਨੂੰ ਫਾਇਦਾ ਹੋਏਗਾ।
ਅੱਛਾ ਵੜਿੰਗ ਸਾਹਿਬ, ਕਿਸਾਨੀ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਰਾਤ ਦੀ ਜਿਹੜੀ ਮੀਟਿੰਗ ਹੁੰਦੀ ਹੈ, ਉੱਥੇ ਡਾਈਵਰਸਿਫਿਕੇਸ਼ਨ ਤੇ ਆ ਕੇ ਜਿਹੜੀ ਹੈ ਸਾਰੀ ਗੱਲਬਾਤ ਉੱਥੇ ਰੁਕ ਗਈ ਹੋਈ ਹੈ, ਹਾਲਾਂਕਿ ਤਮਾਮ ਮੰਗਾਂ ਨੂੰ ਲੈ ਕੇ ਹਾਲੇ ਵੀ ਕੋਈ ਡਿਸਕਸ਼ਨ ਨਹੀਂ ਹੋਈ।
ਸੋ ਦੇਖੋ ਜੀ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ, ਜਿਹੜੀਆਂ ਅੱਜ ਤੋਂ ਡੇਢ ਸਾਲ ਪਹਿਲਾਂ ਜਿਹੜਾ ਧਰਨਾ ਲਾਇਆ ਸੀ, ਉਹ ਤਿਉਂ ਦੀਆਂ ਤਿਉਂ ਖੜੀਆਂ। ਉਹਨਾਂ ਨੇ ਇੱਕ ਲਾਅ ਸਸਪੈਂਡ ਕੀਤੇ ਸੀ ਸੱਤ ਸੌ ਕਿਸਾਨ ਸ਼ਹੀਦ ਹੋਣ ਤੋਂ ਬਾਅਦ, ਉਹ ਸਸਪੈਂਸ਼ਨ ਹਜੇ ਉੱਥੇ ਦੀ ਉੱਥੇ ਪਈ ਹੈ, ਉਹ ਕੋਈ ਵਾਪਸ ਤਾਂ ਲਈ ਨਹੀਂ ਸੀ। ਉਹ ਤਮਾਮ ਜਿਹੜੀਆਂ ਡਿਮਾਂਡਸ ਹੈਗੀਆਂ ਕਿਸਾਨਾਂ ਦੀਆਂ, ਉਹਨਾਂ ਨੇ ਨਰਿੰਦਰ ਮੋਦੀ ਜੀ ਦੇ ਵਾਅਦੇ ਮੁਤਾਬਕ ਹੁਣ ਦੁਬਾਰੇ ਦੁਹਰਾਈਆਂ ਕਿ ਤੁਸੀਂ ਵਾਅਦਾ ਕੀਤਾ ਸੀ ਉਹ ਪੂਰਾ ਕਰੋ। ਸੋ ਹੁਣ ਜਿਹੜੀ ਹੈਗੀ ਹੈ ਪਾਰਟੀ ਆ ਜਿਹੜੀ BJP ਹੈ, ਉਹ ਇੱਧਰ ਉੱਧਰ ਦੀ ਜਗ੍ਹਾ ਭਾਲਦੀ ਫਿਰ ਰਹੀ ਹੈ ਕਿਵੇਂ ਨਾ ਕਿਵੇਂ। ਉੱਤੋਂ ਇਲੈਕਸ਼ਨਸ ਆ ਗਿਆ, ਹੁਣ ਇੱਕ ਹੋਰ ਲਾਲੀਪੌਪ ਦੇਣ ਦੀ ਕੋਸ਼ਿਸ਼ ਕਰਨਗੇ ਕਿਸਾਨਾਂ ਨੂੰ। ਪਰ ਕਿਸਾਨ ਬੜਾ ਸਮਝਦਾਰ ਹੈ, ਕਿਸਾਨ ਨੂੰ ਸਾਰੀ ਸਮਝ ਹੈ ਕਿ ਸਾਡਾ ਹੱਕ ਕੀ ਹੈ, ਔਰ ਮੈਨੂੰ ਨਹੀਂ ਲੱਗਦਾ ਕਿ ਕੋਈ ਨਜਾਇਜ਼ ਮੰਗ ਕੀਤੀ ਜਾ ਰਹੀ ਹੈ। ਉਹ ਇਹ ਕਹਿ ਰਹੇ ਕਿ ਐਮਐਸਪੀ ਤੋਂ ਥੱਲੇ ਸਾਡਾ ਜਿਹੜੀ ਫਸਲ ਹੈ ਕੋਈ ਨਾ ਖਰੀਦੇ। ਸੋ ਕਮ ਸੇ ਕਮ ਮਿਨੀਮਮ ਗਰੰਟੀ ਤਾਂ ਇਹ ਹੋਣੀ ਚਾਹੀਦੀ ਹੈ ਨਾ। ਅੱਜ ਕਿਸਾਨ ਨੂੰ ਸਤਾਈ ਰੁਪਏ ਪ੍ਰਤੀ ਦਿਨ ਦੀ ਆਮਦਨ ਹੈ, ਸਭ ਤੋਂ ਘੱਟ ਆਮਦਨ ਇੱਕ ਕਿਸਾਨ ਨੂੰ ਹੈ। ਸੋ ਅਗਰ ਸਵਾਮੀਨਾਥਨ ਕਮਿਸ਼ਨ ਵੈਸੇ ਤਾਂ ਉਹ ਵੀ ਲਾਗੂ ਕਰਨੀ ਚਾਹੀਦੀ ਹੈ, ਮੁਆਵਜ਼ੇ ਦੇਣੇ ਚਾਹੀਦੇ, ਐਫ ਆਈ ਆਰ ਕੈਂਸਲ ਕਰਨੀਆਂ ਚਾਹੀਦੀਆਂ ਨੇ ਜੋ ਕਿਸਾਨ ਮੰਗ ਰਿਹਾ। ਲੇਕਿਨ ਮਿਨੀਮਮ ਗਰੰਟੀ ਤਾਂ ਇਹ ਹੈ ਨਾ ਵੀ ਇਹ ਕਾਨੂੰਨ ਤਾਂ ਬਣਾਉਣਾ ਚਾਹੀਦਾ ਕਿ ਅਗਰ ਐਮਐਸਪੀ ਤੋਂ ਥੱਲੇ ਕੋਈ ਪ੍ਰਾਈਵੇਟ ਬਾਇਰ ਪ੍ਰਾਈਵੇਟ ਬਾਇਰ ਖਰੀਦ ਲੇ, ਅਗਰ ਪ੍ਰਾਈਵੇਟ ਬਾਇਰ ਐਮਐਸਪੀ ਤੋਂ ਥੱਲੇ ਕੋਈ ਫਸਲ ਖਰੀਦੇਗਾ ਉਹਦੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਉਹ ਕਾਨੂੰਨ ਬਣਨਾ ਚਾਹੀਦਾ। ਇੰਨੀ ਗਰੰਟੀ ਤਾਂ ਦੇਣ, ਉਲਟਾ ਉਹਨਾਂ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ ਕਿਸਾਨਾਂ ਨਾਲ।
ਵੜਿੰਗ ਸਾਹਿਬ, ਆਖਰੀ ਸਵਾਲ, ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਉਸ ਦਾ ਕੀ ਕਾਰਨ ਹੈ ਜਿਹੜਾ ਵੱਖ-ਵੱਖ ਥਾਵਾਂ ਤੇ ਪ੍ਰੋਟੈਸਟ ਹੋ ਰਿਹਾ?
ਅੱਜ ਜੀ ਇਨਕਮ ਟੈਕਸ ਡਿਪਾਰਟਮੈਂਟ ਨੇ ਸਾਡੇ ਖਾਤੇ ਸੀਲ ਕਰਤੇ। ਖਾਤੇ ਸੀਲ ਕਰਨ ਤੋਂ ਬਾਅਦ ਸਾਡੀ ਇਨਕਮ ਟੈਕਸ ਰਿਟਰਨ ਭਰਨ 'ਚ ਕੋਈ ਅਗਰ ਦੇਰੀ ਹੋਈ ਦਸ ਦਿਨ, ਉਸ ਤਮਾਮ ਮੈਨੂੰ ਲੱਗਦਾ ਸੱਤਰ ਪਰਸੈਂਟ ਇਸ ਦੇਸ਼ ਦੇ ਲੋਕ ਦੇਰੀ ਕਰ ਜਾਂਦੇ ਆ ਰਿਟਰਨ ਭਰਨ ਦੇ ਵਿੱਚ। ਤੁਸੀਂ ਸਾਨੂੰ ਕੋਈ ਹਰਜਾਨਾ ਪਾ ਦਿਓ, ਸਾਡਾ ਟ੍ਰਿਬਿਊਨਲ 'ਚ ਕੇਸ ਚੱਲ ਰਿਹਾ ਹੈ, ਪਰ ਤੁਸੀਂ ਅਚਨਚੇਤ ਇੱਕ ਪਾਰਟੀ ਦੇ ਸਾਰੇ ਖਾਤੇ ਹੀ ਸੀਲ ਕਰ ਦਿਓਗੇ, ਇਹ ਤਾਂ ਲੋਕਤੰਤਰ ਨਹੀਂ ਹੈ। ਕੀ ਚਾਹੁੰਦੀ ਹੈ ਤੂੰ ਦੱਸ ਤਾਂ ਦਿਆ, ਜਿਹੜਾ ਸੱਚ ਆਇਆ ਇਲੈਕਟ੍ਰੋਲ ਬੌਂਡ ਦਾ ਉਹ ਦੁਨੀਆ ਦੇ ਸਾਹਮਣੇ ਆ ਗਿਆ ਕਿ ਕਿਸ ਪ੍ਰਕਾਰ ਇਲੈਕਟ੍ਰੋਲ ਬੌਂਡ ਦੀ ਧੱਜੀਆਂ ਉਡਾ ਕੇ ਸਾਢੇ ਛੇ ਹਜ਼ਾਰ ਕਰੋੜ ਰੁਪਇਆ BJP ਨੇ ਇਕੱਠਾ ਕੀਤਾ ਔਰ ਚੰਦ ਦਿਨਾਂ 'ਚ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਸਭ ਤੋਂ ਅਮੀਰ ਪਾਰਟੀ ਬਣ ਗਈ ਪੈਸੇ ਵਾਲੀ। ਉਹ ਕਰਪਸ਼ਨ ਹੈ, ਉਹਦਾ ਵੀ ਨੰਗਾ ਨਾਚ ਹੋਇਆ। ਸੋ ਮੇਰੇ ਕਹਿਣ ਦਾ ਮਤਲਬ ਇਹ ਸਾਨੂੰ ਬਿਲਕੁਲ ਸੀਜ਼ ਕਰਨਾ ਚਾਹੁੰਦੇ ਹੈ, ਕਮਜ਼ੋਰ ਕਰਨਾ ਚਾਹੁੰਦੇ ਆ ਜਿਹੜੀਆਂ ਸਾਹਮਣੀਆਂ ਆਪੋਜੀਸ਼ਨ ਪਾਰਟੀਆਂ, ਤਾਂ ਜੋ ਅਸੀਂ ਇਹਨਾਂ ਦੇ ਮੁਕਾਬਲੇ ਚੁਣਾਵ ਨਾ ਲੜ ਸਕੀਏ।
ਕਾਰਨ ਕੀ ਹੈ ਇਹ ਅਕਾਊਂਟ ਜਿਹੜੇ ਤੁਹਾਡੇ?
ਕਾਰਨ ਇਹੀ ਹੈ ਵੀ ਅਸੀਂ ਚੁਣਾਵ ਨਾ ਲੜ ਸਕੀਏ।
ਸਾਡੇ ਕੋਲ ਤਾਂ ਮਹਾਜ਼ ਥੋੜੇ ਜਿਹੇ ਪੈਸੇ ਆ ਆਦਰਨੀਆ ਮੋਦੀ ਸਾਹਿਬ, ਅਸੀਂ ਉਹ ਉਹ ਲੋਕਾਂ ਤੋਂ ਜਿਹੜੇ ਸਾਨੂੰ ਮਿਲਦੇ ਹੈ। ਪਰ ਮੇਰੇ ਕਹਿਣ ਦਾ ਮਤਲਬ ਤੁਹਾਡੇ ਕੋਲੇ ਅਰਬਾਂ ਕਰੋੜਾਂ ਰੁਪਈਆ ਹੈਗਾ, ਫਿਰ ਵੀ ਤੁਸੀਂ ਆਪੋਜੀਸ਼ਨ ਪਾਰਟੀਆਂ ਦੇ ਆਪੋਜੀਸ਼ਨ ਪਾਰਟੀ ਨੂੰ ਮਾਰਨਾ ਚਾਹੁੰਦੇ, ਚਾਹੇ ਉਹ ਈਡੀ ਰਾਹੀਂ, ਚਾਹੇ ਸੀਬੀਆਈ ਰਾਹੀਂ, ਚਾਹੇ ਉਹ ਇਨਕਮ ਟੈਕਸ ਡਿਪਾਰਟਮੈਂਟ ਰਾਹੀਂ, ਚਾਹੇ ਖਾਤੇ ਬੰਦ ਕਰਕੇ, ਚਾਹੇ ਆ ਚੁਣਾਵ ਮੇਅਰ ਦੇ ਚੁਣਾਵ ਦੇ ਵਿੱਚ ਧੱਜੀਆਂ ਉਡਾ ਕੇ, ਉਹਨਾਂ ਦਾ ਕੰਮ ਹੈ।
ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਨਾਲ ਸੀ, ਜਿਹੜਾ ਅੱਜ ਜਿਹੜਾ ਕਾਂਗਰਸ ਦੇ ਵੱਲੋਂ ਇਨਕਮ ਟੈਕਸ ਦਫ਼ਤਰਾਂ ਦੇ ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਸ ਪ੍ਰਦਰਸ਼ਨ ਨੂੰ ਲੈ ਕੇ ਅ, ਕਾਰਨ ਇਹੀ ਦੱਸਿਆ ਹੈ ਕਿ ਜਿਹੜਾ ਇਹ ਖਾਸ ਕਰਕੇ BJP ਤੇ ਸਵਾਲ ਚੱਕਦੇ ਨਜ਼ਰ ਆਏ ਕਿ ਓਪੋਜੀਸ਼ਨ ਨੂੰ ਖਤਮ ਕਰਨ ਦੀਆਂ ਜਿਹੜੀਆਂ ਤਮਾਮ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਕਾਰਨ ਉਹਨਾਂ ਨੂੰ ਅੱਜ ਇਹ ਪ੍ਰੋਟੈਸਟ ਕਰਨਾ ਪੈ ਰਿਹਾ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।